ਜੈ ਸ਼੍ਰੀ ਰਾਮ। ਮੈਂ ਰੋਸ਼ਨ ਪ੍ਰਿੰਸ, ਸ਼੍ਰੀ ਮੁਕਤੇਸ਼ਵਰ ਮੁਕਤੀ ਧਾਮ ਤੋਂ ਮਹਾਵੀਰ ਅ, ਸੇਵਾ ਦਲ ਦੇ ਸਾਡੇ ਅ, ਪਿਆਰੇ ਵੀਰ ਚੇਤਨ ਬਵੇਜਾ ਜੀ ਅੱਜ ਅ, ਮੋਹਾਲੀ ਦੇ ਵਿੱਚ ਪਹੁੰਚੇ ਆ ਜੀ। ਇਹ ਇੱਕ ਖੁਸ਼ਖਬਰੀ ਦੇਣ ਸਾਰੇ ਭਗਤਾਂ ਨੂੰ ਕਿ ਮਹਾਸ਼ਿਵਰਾਤਰੀ ਦੇ ਪਰਵ ਤੇ ਛੱਬੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਚਾਹਲਾਂ ਮੰਦਿਰ ਦੇ ਵਿੱਚ ਵਿਸ਼ਾਲ ਜਿਹੜਾ ਅ, ਜਾਗਰਣ ਹੋਣ ਜਾ ਰਿਹਾ, ਕੀਰਤਨ ਹੋਣ ਜਾ ਰਿਹਾ, ਜਿੱਥੇ ਇਸ ਵਾਰ ਮੇਰੀ ਡਿਊਟੀ ਲੱਗੀ ਹੈ ਮਹਾਰਾਜ ਦਾ ਗੁਣਗਾਨ ਕਰਨ ਵਾਸਤੇ। ਸੋ ਸਾਰੇ ਭਗਤਾਂ ਨੂੰ, ਜੋ ਸਮਰਾਲੇ ਔਰ ਲੁਧਿਆਣੇ ਦੇ ਆਸ-ਪਾਸ ਦੇ ਜਿੰਨੇ ਸਾਰੇ ਭਗਤ ਜਨ ਨੇ, ਉਹ ਜ਼ਰੂਰ ਪਹੁੰਚਣ। ਆਪਾਂ ਰਲ ਮਿਲ ਕੇ ਸਾਰੇ ਭਜਨ ਗਾਈਏ ਤੇ ਅ, ਮਹਾਰਾਜ ਦਾ ਆਨੰਦ ਲਈਏ, ਖੂਬ ਸਾਰਾ ਆਨੰਦ ਲਈਏ, ਬਹੁਤ ਸਾਰੇ ਭਜਨ ਗਾਈਏ। ਔਰ ਅ, ਬਾਕੀ ਅ, ਚੇਤਨ ਜੀ ਸਾਡੇ ਨਾਲ ਨੇ, ਤੁਸੀਂ ਦੱਸ ਦਿਓ ਪਲੀਜ਼।
ਜੈ ਭੋਲੇਨਾਥ। ਸਾਰੇ ਸ਼ਿਵ ਭਗਤਾਂ ਨੂੰ ਜਾਣ ਕੇ ਬੜੀ ਖੁਸ਼ੀ ਹੋਏਗੀ, ਇਸ ਵਾਰ ਜਿਹੜੀ ਮਹਾਸ਼ਿਵਰਾਤਰੀ ਛੱਬੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਜਿਹੜੀ ਬੜੀ ਧੂਮਧਾਮ ਨਾਲ ਲੁਧਿਆਣੇ ਪਿੰਡ ਚਹਿਲਾਂ ਸ਼੍ਰੀ ਮੁਕਤੀਧਾਮ ਚਹਿਲਾਂ ਮੰਦਿਰ 'ਚ ਜਿਹੜੀ ਮਨਾਈ ਜਾ ਰਹੀ ਹੈ। ਵੀਹਵਾਂ ਜਾਗਰਣ ਉੱਥੇ ਹੋਣ ਜਾ ਰਿਹਾ ਰਾਤ ਨੂੰ ਤੇ ਸਾਡੇ ਵੀਰ ਰੋਸ਼ਨ ਪ੍ਰਿੰਸ ਜੀ ਇਸ ਵਾਰ ਭੋਲੇ ਸ਼ੰਕਰ ਜੀ ਦਾ ਗੁਣਗਾਨ ਕਰਨ ਵਾਸਤੇ ਤੁਹਾਡੇ ਕੋਲ ਆ ਰਹੇ ਹੈ ਔਰ ਸਾਰਿਆਂ ਨੂੰ ਬੇਨਤੀ ਹੈ ਕਿ ਪਰਿਵਾਰ ਸਹਿਤ ਸਾਰੇ ਪਹੁੰਚਣ ਦੀ ਕਿਰਪਾਲਤਾ ਕਰੋ ਔਰ ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਲਓ ਔਰ ਰੋਸ਼ਨ ਪ੍ਰਿੰਸ ਜੀ ਦਾ ਆਪਾਂ ਬਹਿ ਕੇ ਜਿਹੜਾ ਗੁਣਗਾਨ ਸੁਣੀਏ। ਜੈ ਭੋਲੇਨਾਥ।
ਜੈ।